ਪਹਿਲੇ ਤੇ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਸਾਡੀ ਆਮ ਆਦਮੀ ਪਾਰਟੀ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਕੱਲ੍ਹ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੀ ਜੋ ਏਡੀ ਵੱਡੀ ਜਿੱਤ ਹੋਈ ਹੈ, ਤੇ ਆਪਾਂ ਉਹਨਾਂ ਕਰਕੇ ਸਾਰੇ ਹੀ ਆਪਣੇ ਵਰਕਰਾਂ ਸਪੋਰਟਰਾਂ ਨੂੰ ਧੰਨਵਾਦ ਕਰਦੇ ਆ, ਠੀਕ ਹੈ, ਉਹਨਾਂ ਨੂੰ ਮੁਬਾਰਕਾਂ ਦਿੰਦੇ ਆ ਕਿ ਸਾਡੀ ਜਿਹੜੀ ਐਡੀ ਵੱਡੀ ਜਿਹੜੀ ਜਿੱਤ ਵਾ ਸਾਨੂੰ ਪ੍ਰਾਪਤ ਹੋਈ ਆ। ਤੇ ਅੱਜ ਹਲਕਾ ਦੀਨਾਨਗਰ ਦੇ ਵਿੱਚ ਆਪਣੇ ਵੱਡੀ ਤਾਦਾਦ ਦੇ ਵਿੱਚ ਜੋ ਕਿ ਸਾਡੇ ਸਰਪੰਚ ਸਾਹਿਬ ਜਿਹੜੇ ਆਜ਼ਾਦ ਖੜੇ ਸੀਗੇ, ਜਿਹੜਾ ਪਾਰਟੀਆਂ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦਾ ਕਾਰਜਕਾਰੀ ਔਰ ਕੰਮ ਦੇਖ ਕੇ ਸਾਡੇ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਗੁਜ਼ਾਰੀਆਂ ਹੋਈਆਂ ਕਿ ਜੇ ਨਹੀਂ ਹੋਈਆਂ, ਚਾਹੇ ਸਾਡੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਗਤੀਵਿਧੀਆਂ ਦੇਖ ਇਹਨਾਂ ਨੇ ਅੱਜ ਸਾਡੇ ਨਾਲ ਮਿਲ ਕੇ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਮੈਨੂੰ ਸਹਿਯੋਗ ਦਿੱਤਾ ਤੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਦਾ ਵਿਸ਼ਵਾਸ ਦਿੱਤਾ। ਤੇ ਮੈਂ ਅੱਜ ਮੇਰੇ ਜਿੰਨੇ ਵੀ ਸਾਡੇ ਸਰਪੰਚ ਸਾਹਿਬ ਜਿਹੜੇ ਆਜ਼ਾਦ ਖਲੋਤੇ ਸੀ, ਚਾਹੇ ਦੂਜੀ ਪਾਰਟੀਆਂ 'ਚ ਖਲੋਤੇ ਸੀ, ਚਾਹੇ ਉਹ ਸਾਰੇ ਸਾਡੀਆਂ ਪਾਰਟੀਆਂ 'ਚ ਖਲੋਤੇ ਸੀਗੇ, ਅੱਜ ਮੇਰੇ ਜਿੰਨੇ ਵੀ ਸਰਪੰਚ ਵਾ ਸਾਰੇ ਆਏ ਨੇ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਨਾ। ਤੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਸਾਡੀ ਜਿਮਨੀ ਚੋਣ ਹੋਈ ਹੈ ਤੇ ਸਾਡੇ ਪੰਜਾਬ ਦੇ ਵਿੱਚ ਪੂਰੀਆਂ ਤਿੰਨ ਸੀਟਾਂ ਜੋ ਸਾਡੀ ਹੁੰਮ ਹੁਮਾ ਕੇ ਅਸੀਂ ਵੱਡੀ ਲੀਡ ਨਾਲ ਜਿੱਤੀਆਂ ਨੇ, ਆਪਾਂ ਸਾਰਿਆਂ ਨੂੰ ਵਧਾਈ ਦਿੰਨੇ ਆ। ਤੇ ਅੱਜ ਜਿਹੜੀ ਇਹ ਮਹੱਤਵਪੂਰਨ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਸਾਡੇ ਵਿੱਚ, ਇਹਦੇ ਵਿੱਚ ਸਾਡੇ ਡਿਸਟ੍ਰਿਕਟ ਦੇ ਵਾਈਸ ਪ੍ਰੈਜ਼ੀਡੈਂਟ ਐਕਸ ਸਰਵਿਸਮੈਨ ਸਰਦਾਰ ਜਰਨੈਲ ਸਿੰਘ ਜੀ ਬੈਠੇ ਨੇ, ਸਾਡੇ ਭੂਨਾ ਤੋਂ ਰਾਮਨਗਰ ਭੂਨਾ ਤੋਂ ਸਰਪੰਚ ਦਲਜੀਤ ਸਿੰਘ ਕੌਰ ਜੀ ਬੈਠੇ ਨੇ, ਸਾਡੇ ਵਾਈਸ ਪ੍ਰਧਾਨ ਜਗੀਰ ਸਿੰਘ ਜੀ ਬੈਠੇ ਨੇ ਤੇ ਸਾਡੇ ਐਸ ਐਸਸੀ ਵਿੰਗ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੁਖਦੇਵ ਸਿੰਘ ਜੀ ਤੇ ਹੋਰ ਵੀ ਜੇ ਮੈਂ ਜ਼ਿਆਦਾ ਦਾ ਨਾਂ ਲਵਾਂ ਤੇ ਸਮਾਂ ਬਹੁਤ ਲੱਗ ਜਾਂਦਾ। ਤੇ ਸਾਡੇ ਜਿੰਨੇ ਵੀ ਅਹੁਦੇਦਾਰ ਤੇ ਸਰਪੰਚ ਇੱਥੇ ਆਏ ਨੇ, ਇਹ ਮਹੱਤਵਪੂਰਨ ਮੀਟਿੰਗ ਜਿਹੜੀ ਆ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਹਲਕਾ ਦੀਨਾਨਗਰ ਦੇ ਵਿੱਚ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਚਾਹੇ ਸਪੋਰਟਰ ਨੇ, ਮੈਂ ਉਹਨਾਂ ਨੂੰ ਸਿੱਧਾ ਗੱਲ ਇੱਕ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਗੜੇ ਹੋ ਜਾਓ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ, ਚਾਹੇ ਉਹ ਸਾਡੇ ਸਰਪੰਚ ਸਾਹਿਬ ਨੇ, ਚਾਹੇ ਉਹ ਕਿਸੇ ਵੀ ਲੈਵਲ ਦੇ ਸਾਡੇ ਵਰਕਰ ਨੇ, ਉਹਨਾਂ ਦੇ ਹਰ ਇੱਕ ਗਰਾਊਂਡ ਲੈਵਲ ਤੋਂ ਲੈ ਕੇ ਚਾਹੇ ਉਹ ਕਿਸੇ ਵੀ ਲੈਵਲ ਦਾ ਕੰਮ ਹੋਏਗਾ, ਉਹ ਕੰਮ ਨਹੀਂ ਰੁਕੇਗਾ। ਤੇ ਨਾ ਹੀ ਸਾਡੀ ਜੋ ਕਾਰਜਗੁਜ਼ਾਰੀ ਸਾਡੇ ਆਪਣੇ ਪੰਜਾਬ ਦੇ ਪ੍ਰਧਾਨ, ਜਿਵੇਂ ਕਿ ਤੁਹਾਨੂੰ ਪਤਾ ਹੋਏਗਾ ਆ ਕੁਝ ਦੋ ਕੁ ਦਿਨਾਂ ਪਹਿਲੇ ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਸਾਡੇ ਕੈਬਨਿਟ ਮੰਤਰੀ ਨੇ ਅਮਿਤ ਅਰੋੜਾ ਜੀ, ਉਹਨਾਂ ਨੂੰ ਲਗਾਇਆ ਤੇ ਮੇਰੇ ਵੱਡੇ ਵੀਰ ਜੋ ਕਿ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਆ। ਪਹਿਲਾਂ ਤੇ ਮੈਂ ਉਹਨਾਂ ਨੂੰ ਵੀ ਜ਼ੋਰ ਬਹੁਤ ਜ਼ਿਆਦਾ ਵਧਾਈ ਦਿੰਦਾ ਤੇ ਦੂਜਾ ਸਾਡੇ ਪ੍ਰਧਾਨ ਜੋ ਲਗਾਏ ਗਏ ਨੇ ਤੇ ਸਾਡੇ ਜੋ ਸੰਗਠਨ ਦੇ ਵਿੱਚ ਹੁਣ ਜੋ ਕੰਮ ਹੋਣ ਜਾਏਗਾ ਤੇ ਆਪਾਂ ਇਹ ਹੁੰਮ ਹਮਾ ਕੇ ਜਿਹੜੀਆਂ ਹੁਣ ਮੀਟਿੰਗਾਂ ਕੀਤੀਆਂ ਜਾਣਗੀਆਂ ਪਿੰਡ ਦੀਆਂ ਤੇ ਪਿੰਡ ਦੇ ਵਿੱਚ ਜੋ ਵੀ ਸਮੱਸਿਆਵਾਂ ਹੋਣਗੀਆਂ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ। ਤੇ ਮੈਂ ਆਪਣੇ ਪ੍ਰਸ਼ਾਸਨ ਨੂੰ, ਆਪਣੇ ਦੀਨਾਨਗਰ ਦੇ ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਮੇਰੇ ਵਰਕਰ ਨੇ, ਮੇਰੇ ਸਪੋਰਟਰ ਨੇ, ਮੇਰੇ ਸਰਪੰਚ ਸਾਹਿਬ ਨੇ, ਇਹਨਾਂ ਦਾ ਕਿਸੇ ਦਾ ਵੀ ਕੰਮ, ਜੇ ਕਿਸੇ ਦਾ ਕੰਮ ਰੁਕ ਗਿਆ ਜਾਂ ਕੋਈ ਜਾਇਜ਼ ਕੰਮ ਰੁਕ ਗਿਆ ਤੇ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਆਪਾਂ ਮੈਂ ਸਿੱਧਾ ਕਹਿਣਾ ਚਾਹੁੰਦਾ ਕਿ ਮੇਰੇ ਜਿੰਨੇ ਵੀ ਇੱਥੇ ਸਰਪੰਚ ਖੜੇ ਨੇ, ਚਾਹੇ ਮੈਂਬਰ ਪੰਚਾਇਤ, ਚਾਹੇ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਖੜੇ ਨੇ, ਇਹਨਾਂ ਵਿੱਚੋਂ ਕੋਈ ਵੀ ਮੇਰੇ ਹਲਕੇ ਦਾ ਸਾਡੀ ਆਮ ਆਦਮੀ ਪਾਰਟੀ ਦਾ ਵਰਕਰ ਚਾਹੇ ਕੋਈ ਵੀ ਆ ਜਾਏ, ਕਿਸੇ ਦਾ ਕੋਈ ਕੰਮ ਰੁਕੇਗਾ ਨਹੀਂ, ਨਾ ਹੀ ਆਪਾਂ ਰੁਕਣ ਦੇਣਾ ਵਾ। ਤੇ ਇਹ ਮੈਂ ਕਹਿ ਕੇ ਤੇ ਆਪਣੇ ਜੋ ਦੀਨਾਨਗਰ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਆਉਣ ਵਾਲੀਆਂ ਜੋ ਹੁਣ ਦੀਨਾਨਗਰ ਦੇ ਵਿੱਚ ਗਤੀਵਿਧੀਆਂ ਨੇ, ਸਾਡੇ ਪਿੰਡ ਦੇ ਵਿੱਚ ਜੋ ਸਾਡੇ ਹਲਕੇ ਦੇ ਪੂਰੇ ਸਰਪੰਚ ਬਣੇ ਨੇ ਉਹਨਾਂ ਦਾ ਸਹੁੰ ਸਮਾਗਮ ਹੋਏਗਾ ਤੇ ਆਪਾਂ ਜੋ ਪੰਚਾਇਤਾਂ ਦਾ ਕੰਮ ਵਾ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਤੇ ਕਿਸੇ ਵੀ ਪ੍ਰਕਾਰ ਦੀ ਨਾ ਵਿੱਚ ਅੜਚਨ ਆਉਣ ਦੇਵਾਂਗੇ, ਨਾ ਹੀ ਕੋਈ ਮੁਸੀਬਤ ਆਉਣ ਦੇਵਾਂਗੇ। ਤੇ ਦੂਜੀ ਗੱਲ ਇਹ ਕਿ ਸਾਡੀ ਪੰਜਾਬ ਦੇ ਵਿੱਚ ਸਾਰੇ ਮੈਂ ਪੰਜਾਬ ਪੰਜਾਬੀ ਵਾਸੀਆਂ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੈਂ ਫੇਰ ਇੱਕ ਵਧਾਈ ਦਿੰਦਾ ਕਿ ਜੋ ਸਾਡੀ ਤਿੰਨ ਸੀਟਾਂ 'ਚ ਜੋ ਸਾਡੀ ਸਰਕਾਰ ਜਿੱਤੀ ਆ, ਆਪਾਂ ਐਡੀ ਵੱਡੀ ਲੀਡ ਨਾਲ ਜਿੱਤੇ ਆ। ਇੱਥੋਂ ਸਾਫ਼ ਪਤਾ ਲੱਗਦਾ ਆ ਕਿ ਲੋਕਾਂ ਦਾ ਰੁਝਾਨ, ਲੋਕਾਂ ਦੇ ਸਾਡੀ ਪਾਰਟੀ ਦੇ ਕੰਮ ਜੋ ਕੀਤੇ ਜਾਣਗੇ, ਲੋਕਾਂ ਦਾ ਰੁਝਾਨ ਸਾਡੀ ਪਾਰਟੀ ਦੇ ਵਿੱਚ ਵਾ। ਸਾਡੀ ਪਾਰਟੀ ਨੂੰ ਦੁਨੀਆ ਜੋ ਪਿਆਰ ਕਰਦੀ ਆ, ਜੋ ਸਾਨੂੰ ਫਤਵਾ ਦਿੱਤਾ ਵਾ ਕਿ ਤਿੰਨ ਸੀਟਾਂ ਜਿਤਾ ਕੇ ਸਾਡੀ ਪਾਰਟੀ ਦੇ ਵਿੱਚ ਜੋ ਕਿ ਪਹਿਲਾਂ ਬਾਨਵੇਂ ਐਮਐਲਏ ਸੀਗੇ, ਹੁਣ ਜੋ ਕਿ ਪਚਾਨਵੇਂ ਐਮਐਲਏ ਬਣ ਗਏ ਨੇ। ਇਹ ਇੱਕ ਇਤਿਹਾਸ ਰਚਿਆ ਗਿਆ ਆ ਕਿ ਪਹਿਲਾਂ ਅੱਜ ਤੋਂ ਪਹਿਲਾਂ ਪਚਾਨਵੇਂ ਐਮਐਲਏ ਕਿਸੇ ਵੀ ਸਰਕਾਰ ਦੇ ਨਹੀਂ ਸੀ ਬਣੇ, ਉਹ ਸਾਡੀ ਆਮ ਆਦਮੀ ਪਾਰਟੀ ਦੇ ਬਣੇ ਨੇ। ਤੇ ਇਹ ਸਾਡੀ ਜੋ ਕਿ ਸਾਡੀ ਪ੍ਰੈਸ ਕਾਨਫਰੰਸ ਸੀਗੀ ਅੱਜ ਦੀ, ਕਿ ਸਾਡੇ ਸਰਪੰਚਾਂ ਨੂੰ ਲੈ ਕੇ ਸਾਡੇ ਹਲਕੇ ਦੇ ਜੋ ਕੰਮ ਸੀ, ਜੋ ਵਿਕਾਸ ਸੀ, ਉਹਨਾਂ ਨੂੰ ਲੈ ਕੇ ਸਾਡੇ ਪ੍ਰਸ਼ਾਸਨ ਨੂੰ ਇੱਕ ਮੈਸੇਜ ਦੇਣਾ ਸੀ ਕਿ ਜਿੰਨੇ ਵੀ ਮੇਰੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਇਸ ਹਲਕੇ ਦੇ ਵਿੱਚ, ਮੈਂ ਇੱਕ ਸੇਵਾਦਾਰ ਜੋ ਸਾਡੀ ਪਾਰਟੀ ਨੇ ਮੈਨੂੰ ਲਗਾਇਆ ਵਾ, ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ ਜੇ ਮੇਰੇ ਕਿਸੇ ਵਰਕਰ ਦਾ ਕੰਮ ਰੁਕ ਗਿਆ ਜਾਂ ਕਿਸੇ ਕਿਸੇ ਸਰਪੰਚ ਦਾ ਕੰਮ ਰੁਕ ਗਿਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤੁਸੀਂ ਮੀਡੀਆ ਤੋਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਮੈਂ ਕਰਦਾ ਕਿ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਸਾਡਾ ਇੱਕ ਮੈਸੇਜ ਜਿਹੜਾ ਅੱਜ ਪੂਰੇ ਹਲਕੇ ਦੀਨਾਨਗਰ ਨੂੰ ਜਾ ਰਿਹਾ। ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨੇਤਾ ਜੀ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅੱਜ ਦੀ ਇਹ ਮੀਟਿੰਗ ਵੀ ਜਿਹੜੀ ਹੋਈ ਆ, ਇਹਦੇ ਵਿੱਚ ਹਲਕਾ ਦੀਨਾਨਗਰ ਦੇ ਜਿੰਨੇ ਵੀ ਸਾਡੇ ਸਰਪੰਚ ਸਾਹਿਬ ਸਾਹਿਬਾਨ ਆਏ ਨੇ, ਉਹਨਾਂ ਸ- ਅਹੁਦੇਦਾਰ ਆਏ ਨੇ, ਉਹਨਾਂ ਸਾਰਿਆਂ ਦਾ ਇਸ ਮੀਟਿੰਗ ਦੇ ਵਿੱਚ ਸਵਾਗਤ ਕੀਤਾ ਗਿਆ ਔਰ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਵੀ ਉਹਨਾਂ ਦਾ ਕੋਈ ਵੀ ਕੰਮ ਜਿਹੜਾ ਵਾ ਪਿੰਡ ਲੈਵਲ ਤੇ ਜਾਂ ਕਿਸੇ ਵੀ ਕਿਸਮ ਦਾ, ਜਿੰਨੇ ਉਹਨਾਂ ਦੇ ਜਾਇਜ਼ ਕੰਮ ਨੇ, ਉਹ ਰੁਕਣ ਨਹੀਂ ਦਿੱਤੇ ਜਾਣਗੇ ਔਰ ਆਉਣ ਵਾਲੇ ਸਮੇਂ 'ਚ ਦੀਨਾਨਗਰ ਦੇ ਵਿੱਚ ਪਾਰਟੀ ਦਾ ਵੱਡਾ ਵਿਸਥਾਰ ਕੀਤਾ ਜਾਏਗਾ। ਔਰ ਪਾਰਟੀ ਦੀਆਂ ਜਿੰਨੀਆਂ ਵੀ ਆਉਣ ਵਾਲੀਆਂ ਚੋਣਾਂ ਨੇ, ਉਹਦੇ 'ਚ ਸਾਡੇ ਨੇਤਾ ਜੀ ਨੇ ਮੈਸੇਜ ਦਿੱਤਾ ਕਿ ਤਗੜੇ ਹੋ ਜਾਓ, ਅਸੀਂ ਆਉਣ ਵਾਲੀਆਂ ਜਿਹੜੀਆਂ ਚੋਣਾਂ ਵਾ ਉਹ ਸਾਰੀਆਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਤਗੜੇ ਹੋ ਕੇ ਅਸੀਂ ਆਮ ਆਦਮੀ ਪਾਰਟੀ ਲਈ ਕੰਮ ਕਰਾਂਗੇ।
ਮੇਰੇ ਬੜੇ ਹੀ ਸਤਿਕਾਰਯੋਗ ਜੋ ਮੇਰੇ ਭਰਾ ਅੱਜ ਅੰਗਰੇਜ਼ ਦੇ ਘਰ ਪਹੁੰਚੇ ਗ੍ਰਹਿ ਦੇ ਵਿੱਚ, ਤੇ ਸਾਰੇ ਸਰਪੰਚਾਂ ਨੂੰ, ਭਰਾਵਾਂ ਨੂੰ ਬਹੁਤ ਬਹੁਤ ਵਧਾਈ। ਤੇ ਅੱਜ ਅਸੀਂ ਇੱਕ ਮੁੱਦੇ ਕਰਕੇ ਆਏ ਸੀ ਵੀ ਅੰਗਰੇਜ਼ ਨੂੰ ਅਸੀਂ ਤਗੜਾ ਕਰਕੇ ਪਾਰਟੀ ਵਿੱਚ ਬਹੁਤ ਜ਼ਿਆਦਾ ਤਾਕਤ ਦੇਣਾ ਚਾਹੁੰਦੇ ਆ, ਕਿ ਜੋ ਦੀਨਾਨਗਰ ਹਲਕੇ ਵਿੱਚ ਸਾਡੀ ਕਿਸੇ ਲੀਡਰ ਨੇ ਚੰਗੀ ਤਰ੍ਹਾਂ ਬਾਂਹ ਨਹੀਂ ਫੜੀ। ਤੇ ਤਾਂ ਹੀ ਮੈਂ ਇਹ ਗੱਲ ਕਹਿਣਾ ਆ ਵੀ ਜੋ ਵੀ ਮੇਰਾ ਵੀਰ ਲੀਡਰ ਆ, ਉਹ ਵਰਕਰ ਦੀ ਬਾਂਹ ਨਾ ਛੱਡੇ। ਜਦੋਂ ਵਰਕਰ ਦੀ ਬਾਂਹ ਛੱਡੀ ਜਾਂਦੀ ਆ, ਫਿਰ ਉਹ ਮਾਂ ਪਿਓ ਬਗੈਰ ਹੋ ਜਾਂਦਾ। ਜਦੋਂ ਮਾਂ ਪਿਓ ਬਗੈਰ ਹੋ ਜਾਂਦਾ, ਫਿਰ ਬੱਚੇ ਨੂੰ ਰੋਟੀ ਨਹੀਂ ਮਿਲਦੀ, ਨਾ ਕੋਈ ਚੰਗੀ ਕੱਪੜਾ ਮਿਲਦਾ ਆ। ਉਹ ਹਿਸਾਬ ਇੱਕ ਲੀਡਰ ਦਾ ਹੁੰਦਾ। ਜਦੋਂ ਇੱਕ ਲੀਡਰ ਮਗਰ ਖਲੋਏਗਾ ਵਰਕਰ ਦੇ, ਵਰਕਰ ਚੰਗੀ ਤਰ੍ਹਾਂ ਆਪਣਾ ਕੰਮ ਕਰ ਸਕਦਾ ਆ, ਆਪਣੀ ਪਾਰਟੀ ਵਾਸਤੇ ਵਧੀਆ ਕਰ ਸਕਦਾ ਆ, ਪਾਰਟੀ ਨੂੰ ਹੋਰ ਵਧੀਆ ਤਾਂ ਉੱਤੇ ਚੁੱਕਣ ਵਾਸਤੇ ਬਹੁਤ ਵਧੀਆ ਆਪਣੀ ਚੰਗੇ ਭਵਿੱਖ ਵਾਸਤੇ ਕਰ ਸਕਦਾ ਆ। ਹੁਣ ਸਾਡੀਆਂ ਜੋ ਡੇਰੇ ਵਿੱਚੋਂ, ਜੋ ਗਿੱਦੜਬਾਹਾ ਵਿੱਚੋਂ ਜੋ ਸਾਡੀ ਸੀਟਾਂ ਜਿੱਤੀਆਂ ਆ ਅਸੀਂ ਆਮ ਪਾਰਟੀ ਵਰਕਰਾਂ ਦੀਆਂ, ਉਹ ਅਸੀਂ ਬਹੁਤ ਖੁਸ਼ੀ ਦਾ ਆ ਵੀ ਸਾਡੇ ਚੰਗੇ ਕੰਮਾਂ ਕਰਕੇ ਸਾਨੂੰ ਮਿਲੀਆਂ ਨੇ। ਅਸੀਂ ਬਹੁਤ ਹੀ ਧੰਨਵਾਦ ਕਰਦੇ ਜੋ ਸਾਡੇ ਸਰਪੰਚ ਸਾਰੇ ਮੌਜੂਦਾ ਅੱਜ ਪਹੁੰਚੇ ਨੇ, ਜੋ ਜਿੱਤੇ ਹੋਏ ਨੇ ਆਪਣੇ ਬਲ ਬੂਤੇ ਦੇ ਆਪਣੇ ਕੰਮਾਂ ਕਰਕੇ ਉਹ ਆਪਣੇ ਪਹੁੰਚੇ ਨੇ ਅੱਜ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਅੰਗਰੇਜ਼ ਭਾਈ ਧੰਨਵਾਦ ਕਰਦਾ, ਨਾਲ ਹੀ ਜਰਨੈਲ ਭਾਜੀ ਦੁੱਗਰੀ ਦਾ ਕਰਦਾ, ਨਾਲ ਹੀ ਸਾਡੇ ਬੈਂਸਾ ਤੋਂ ਸਰਪੰਚ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।